ਅੱਜ ਪੰਜਾਬ ਕੈਬਨਿਟ ਦੇ ਮੰਤਰੀ ਹਰਭਜਨ ਸਿੰਘ ਈਟੀਓ ਅੰਮ੍ਰਿਤਸਰ ਤੋਂ ਤਰਨਤਾਰਨ ਜਾਂਦੇ ਲੋਕਾਂ ਦੀ ਵੱਡੀ ਮੰਗ ਜਿਹੜੀ ਕਿ ਉਹ ਪੂਰੀ ਕਰਨ ਜਾ ਰਹੇ ਨੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਇਹ ਡਿਮਾਂਡ ਸੀ ਲੋਕਾਂ ਦੀ, ਇਹ ਜਿਹੜੀ ਸੜਕ ਹੈ ਇਹ ਚੌੜੀ ਕੀਤੀ ਜਾਵੇ। ਤਾਂ ਹੁਣ ਅੱਜ ਜਿਹੜੀ ਕਿ ਸੜਕ ਚਾਰ ਮਾਰਗੀ ਹੋਣ ਦਾ ਜਿਹੜਾ ਕਿ ਨੀਂਹ ਪੱਥਰ ਰੱਖਣ ਜਾ ਰਹੇ ਨੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ। ਤੁਹਾਨੂੰ ਦੱਸ ਦਈਏ, ਇਸ ਸੜਕ ਤੇ ਬਹੁਤ ਸਾਰੇ ਹਾਦਸੇ ਵੀ ਵਾਪਰ ਜਾਂਦੇ ਸੀ, ਕਿਉਂਕਿ ਸੜਕ ਛੋਟੀ ਸੀਗੀ ਤਾਂ ਲੋਕਾਂ ਨੂੰ ਕਾਫੀ ਦਿੱਕਤ ਹੁੰਦੀ ਸੀਗੀ ਅੰਮ੍ਰਿਤਸਰ ਤੋਂ ਤਰਨਤਾਰਨ ਤੇ ਤਰਨਤਾਰਨ ਤੋਂ ਅੰਮ੍ਰਿਤਸਰ ਦਰਮਿਆਨ ਜਿਹੜੇ ਕਿ ਸਫ਼ਰ ਕਰਦੇ ਸੀਗੇ। ਤਾਂ ਇੱਕ ਵੱਡੀ ਤੇ ਲੰਮੇ ਸਿਰੇ ਤੋਂ ਚੱਲੀ ਆ ਰਹੀ ਜਿਹੜੀ ਡਿਮਾਂਡ ਹੈ ਲੋਕਾਂ ਦੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਉਸ ਡਿਮਾਂਡ ਨੂੰ ਅੱਜ ਬੂਰ ਪੈਣ ਵਾਲਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਇਸ ਸੜਕ ਨੂੰ ਫੋਰ ਲੇਨਿੰਗ ਕਰਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਉਸ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ। ਤਾਂ ਬਹੁਤ ਜਲਦ ਹੀ ਲੋਕਾਂ ਨੂੰ ਇਸ ਫੋਰ ਲੇਨ ਸੜਕ ਦਾ ਫਾਇਦਾ ਤੇ ਰਾਹਤ ਮਿਲਣ ਵਾਲੀ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਪੰਡਾਲ ਦੀਆਂ ਤਸਵੀਰਾਂ, ਜਿੱਥੇ ਕਿ ਕੁਝ ਸਮੇਂ ਬਾਅਦ ਹੀ ਮੰਤਰੀ ਹਰਭਜਨ ਸਿੰਘ ਈਟੀਓ ਪਹੁੰਚਣ ਵਾਲੇ ਨੇ ਤੇ ਇਸ ਚਾਰ ਮਾਰਗੀ ਸੜਕ ਦਾ ਨੀਂਹ ਪੱਥਰ ਰੱਖਣਗੇ, ਕਿਉਂਕਿ ਇਹ ਉਹ ਸੜਕ ਹੈ ਜਿੱਥੇ ਕਿ ਵੱਡੀ ਗਿਣਤੀ ਵਿੱਚ ਲੋਕ ਨੇ ਉਹ ਟਰੈਵਲ ਕਰਦੇ ਸੀਗੇ, ਪਰ ਲੋਕਾਂ ਨੂੰ ਕਾਫੀ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕਿਉਂਕਿ ਸਿੰਗਲ ਰੋਡ ਸੀਗੀ ਤੇ ਕਾਫੀ ਸਾਰੇ ਹਾਦਸੇ ਵੀ ਵਾਪਰਦੇ ਸੀਗੇ। ਤਾਂ ਹੁਣ ਜਿਹੜੀ ਕਿ ਲੋਕਾਂ ਦੀ ਵੱਡੇ ਸਮੇਂ ਤੋਂ ਚੱਲੀ ਆ ਰਹੀ ਮੰਗ ਜਿਹੜੀ ਕਿ ਅੱਜ ਉਹ ਪੂਰੀ ਹੋਣ ਜਾ ਰਹੀ ਹੈ। ਕੁਝ ਸਮੇਂ ਬਾਅਦ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅੰਮ੍ਰਿਤਸਰ ਤੋਂ ਤਰਨਤਾਰਨ ਨੂੰ ਜਾਂਦੀ ਸੜਕ ਨੂੰ ਫੋਰ ਲੇਨ ਕਰਨ ਦਾ ਜਿਹੜਾ ਕਿ ਕੰਮ ਦਾ ਉਹ ਸ਼ੁਭਾਰੰਭ ਕਰਨਗੇ ਤੇ ਬਹੁਤ ਜਲਦੀ ਹੀ ਇਹ ਸੜਕ ਜਿਹੜੀ ਲੋਕਾਂ ਨੂੰ ਸਮਰਪਿਤ ਹੋ ਜਾਵੇਗੀ ਤੇ ਲੋਕਾਂ ਦੀ ਰਾਹ ਜਿਹੜੀ ਉਹ ਕਾਫੀ ਸੁਖਾਲੀ ਵੀ ਹੋ ਜਾਵੇਗੀ। ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਤੋਂ ਤਰਨਤਾਰਨ ਸਾਹਿਬ ਜਾਂਦੇ ਲੋਕਾਂ ਦੀ ਵੱਡੀ ਮੰਗ ਸੀਗੀ ਵੀ ਇਸ ਸੜਕ ਨੂੰ ਚੌੜਾ ਕੀਤਾ ਜਾਵੇ, ਕਿਉਂਕਿ ਅਕਸਰ ਇਸ ਸੜਕ ਤੇ ਹਾਦਸੇ ਵਾਪਰਦੇ ਸੀ, ਕਿਉਂਕਿ ਸੜਕ ਜਿਹੜੀ ਕਿ ਉਹ ਛੋਟੀ ਸੀਗੀ। ਤਾਂ ਅੱਜ ਇਸ ਲੋਕਾਂ ਦੀ ਮੰਗ ਨੂੰ ਬੂਰ ਪੈਣ ਲੱਗਾ ਹੈ, ਜਿਹੜਾ ਕਿ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਇੱਥੇ ਅੱਜ ਇਸ ਸੜਕ ਨੂੰ ਚਾਰ ਮਾਰਗੀ ਕਰਨ ਦਾ ਜਿਹੜਾ ਕਿ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਕਿਉਂਕਿ ਬੜੇ ਹੀ ਇਤਿਹਾਸਿਕ ਸੜਕ ਹੈ, ਕਾਫੀ ਸਾਰੇ ਧਾਰਮਿਕ ਜਿਹੜੇ ਸਥਾਨ ਨੇ ਇਸ ਸੜਕ ਤੇ ਨੇ ਤੇ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀ ਕਿ ਇੱਥੇ ਇਸ ਸੜਕ ਤੇ ਟਰੈਵਲ ਕਰਦੀਆਂ ਸੀਗੀਆਂ। ਤਾਂ ਹੁਣ ਸੰਗਤਾਂ ਦੀ ਜਿਹੜੀ ਰਾਹ ਜਿਹੜੀ ਕਾਫੀ ਸੁਖਾਲੀ ਹੋਣ ਜਾ ਰਹੀ ਹੈ।
ਚਿਰਕਾਲ ਤੋਂ ਇਹ ਮੰਗ ਸੀਗੀ ਲੋਕਾਂ ਦੀ, ਜਿਸ ਨੂੰ ਅੱਜ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਜਿਹੜਾ ਕਿ ਉਹ ਪੂਰਾ ਕੀਤਾ ਜਾ ਰਿਹਾ ਹੈ ਔਰ ਬਹੁਤ ਜਲਦੀ ਹੀ ਇਸ ਸੜਕ ਨੂੰ, ਇਸ ਚੌੜੀ ਸੜਕ ਨੂੰ ਜਿਹੜਾ ਕਿ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਲੋਕਾਂ ਦੀ ਰਾਹ ਜਿਹੜੀ ਕਿ ਉਹ ਆਸਾਨ ਹੋ ਜਾਵੇਗੀ। ਤਾਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਇੱਥੇ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਪਹਿਲਾਂ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਵੀ ਨਤਮਸਤਕ ਹੋਏ ਨੇ, ਉੱਥੋਂ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਹੁਣ ਇੱਥੇ ਜਿਹੜਾ ਕਿ ਉਹ ਨੀਂਹ ਪੱਥਰ ਰੱਖਿਆ ਜਾਣਾ ਇਸ ਫੋਰ ਲੇਨ ਬਣਨ ਜਾ ਰਹੀ ਸੜਕ ਦਾ।
ਭਾਈ ਥੋੜਾ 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 ਜਿਹਾ ਰਾਹ ਦਿਓ ਮਗਰ ਆਉਣ ਨੂੰ। ਬੋਲੇ ਸੋ ਨਿਹਾਲ। ਚਲੋ ਭਾਈ, ਥੋੜਾ ਜਿਹਾ ਰਾਹ ਦੇਣਾ ਜੀ, ਰਾਹ ਦੇ ਦਿਓ, ਥੋੜਾ ਭਾਈ ਰਾਹ ਦੇ ਦਿਓ, ਰਾਹ ਦੇ ਦਿਓ ਜੀ, ਰਾਹ ਦੇ ਦਿਓ।
ਤਾਂ ਮੇਰੇ ਨਾਲ ਕੁਝ ਲੋਕ ਖੜੇ ਨੇ ਜਿਹੜੇ ਕਿ ਅਕਸਰ ਅੰਮ੍ਰਿਤਸਰ ਤੋਂ ਤਰਨਤਾਰਨ ਤੇ ਤਰਨਤਾਰਨ ਤੋਂ ਅੰਮ੍ਰਿਤਸਰ ਦਰਮਿਆਨ ਟਰੈਵਲ ਕਰਦੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਕਿਉਂਕਿ ਜਿਹੜੀ ਕਿ ਇਹ ਹੁਣ ਸੜਕ ਹੈ ਫੋਰ ਲੇਨ ਹੋਣ ਜਾ ਰਹੀ ਹੈ। ਸਰ, ਇਹ ਸੜਕ ਫੋਰ ਲੇਨ ਹੋਣ ਜਾ ਰਹੀ ਹੈ, ਕਿੰਨਾ ਕੁ ਫਾਇਦਾ, ਕਿੰਨਾ ਕੁ ਰਾਹਤ ਮਿਲਣ ਜਾ ਰਹੀ ਹੈ ਜੀ ਜਿਹੜੇ ਕਿ ਲੋਕ ਖਾਸ ਕਰ ਅੰਮ੍ਰਿਤਸਰ ਤੋਂ ਤਰਨਤਾਰਨ ਜਾਂਦੇ ਨੇ?
ਪਹਿਲੀ ਗੱਲ ਤੇ ਇਹ ਹੈ ਜੀ, ਤਕਰੀਬਨ ਪੰਦਰਾਂ ਸਤਾਰਾਂ ਸਾਲ ਪਹਿਲੇ ਤਰਨਤਾਰਨ ਡਿਸਟ੍ਰਿਕਟ ਬਣਿਆ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਤੇ ਇਹ ਸਤਾਰਾਂ ਸਾਲਾਂ ਤੋਂ ਹੀ ਉਡੀਕ ਕਰਦੇ ਪਏ ਆ ਕਿ ਸੜਕ ਬਣੂਗੀ, ਬਣੂਗੀ, ਬਣੂਗੀ। ਸ਼ੁਕਰ ਹੈ ਲੋਕਾਂ ਦਾ ਜਿਹਨਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਇਹ ਦੋ ਸਾਲ ਨਹੀਂ ਹੋਏ ਤੇ ਦੇਖੋ ਵੀਹ ਸਾਲਾਂ ਦਾ ਪੁਰਾਣਾ ਕੰਮ ਸੀ, ਇਹ ਸ਼ੁਰੂ ਹੋਣ ਜਾ ਰਿਹਾ ਵਾ। ਇਹ ਜ਼ਮੀਨੀ ਹਕੀਕਤ ਹੈ, ਇਹ ਚੁਣਾਵੀ ਵਾਅਦੇ ਨਹੀਂ। ਤੇ ਨੀਂਹ ਪੱਥਰ ਤੁਹਾਡੇ ਸਾਹਮਣੇ ਹੈ। ਉਹਨੇ ਥੋੜ੍ਹੀ ਦੇਰ ਈਟੀਓ ਸਾਹਿਬ ਸਾਡੇ ਮੰਤਰੀ ਜੀ ਆਉਣਗੇ ਇੱਥੇ। ਤੇ ਭਗਵੰਤ ਮਾਨ ਸਰਕਾਰ ਜੀ ਦਾ, ਭਗਵੰਤ ਮਾਨ ਜੀ ਦਾ ਕੋਟਨ ਕੋਟ ਧੰਨਵਾਦ ਆ ਜਿਨ੍ਹਾਂ ਨੇ ਪਬਲਿਕ ਦੀ ਆਵਾਜ਼ ਨੂੰ ਸੁਣਿਆ ਵਾ। ਤੇ ਇਹ ਫੋਰ ਲੇਨ ਦਾ ਬਹੁਤ ਫਾਇਦਾ ਜੀ, ਇਹਦੇ ਨਾਲ ਬਹੁਤ ਐਕਸੀਡੈਂਟ ਹੁੰਦੇ ਸੀ। ਇੱਥੇ ਟਾਹਲਾ ਸਾਹਿਬ ਤੇ ਬਾਬਾ ਨੌ ਸਿੰਘ ਜੀ ਦਾ ਗੁਰਦੁਆਰਾ ਬੜੇ ਇਤਿਹਾਸਿਕ ਗੁਰਦੁਆਰੇ ਨੇ, ਇੱਥੇ ਜਾਮ ਲੱਗਾ ਰਹਿੰਦਾ ਸੀ ਘੰਟਾ ਘੰਟਾ, ਡੇਢ ਡੇਢ ਘੰਟਾ, ਸੀ ਦੋ ਕਿਲੋਮੀਟਰ ਦੇ ਵਿੱਚ ਅਸੀਂ ਫਸ ਜਾਂਦੇ ਸੀ। ਇਹ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤ ਹੋਣ ਵਾਲੀ ਹੈ ਤੇ ਇਹ ਸਹੂਲਤ ਦਾ ਜਿਹੜਾ ਲੋਕਾਂ ਨੇ ਇਨਾਮ ਦੇਣਾ ਨਾ, ਉਹ ਆਉਣ ਵਾਲੀ ਪੰਚਾਇਤੀ ਇਲੈਕਸ਼ਨ ਤੇ ਐਮਪੀ ਇਲੈਕਸ਼ਨਾਂ 'ਚ ਵੱਧ ਤੋਂ ਵੱਧ ਸੀਟਾਂ, ਵੱਧ ਤੋਂ ਵੱਧ ਵੋਟਾਂ ਦੇ ਕੇ ਦੇਣਾ ਜੀ।
ਸਰ, ਬਹੁਤ ਲੰਮੇ ਸਮੇਂ ਤੋਂ ਲਟਕਦਾ ਰਿਹਾ ਸੀ ਇਹ ਮਾਮਲਾ, ਕਿਉਂਕਿ ਇਹ ਸੜਕ ਕਾਫੀ ਜ਼ਿਆਦਾ ਇਤਿਹਾਸਿਕ ਹੈ, ਕਿਉਂਕਿ ਇਤਿਹਾਸਿਕ ਗੁਰਦੁਆਰੇ ਵੀ ਸਾਹਿਬਾਨ ਵੀ ਨੇ ਇਸ ਸੜਕ ਤੇ ਨੇ, ਤੇ ਤਰਨਤਾਰਨ ਸਾਹਿਬ ਤੇ ਵੀ ਇਤਿਹਾਸਿਕ ਗੁਰਦੁਆਰਾ ਹੈ, ਅੰਮ੍ਰਿਤਸਰ ਦੇ ਵੀ ਲੋਕੀ ਕਾਫੀ ਵੱਡੀ ਗਿਣਤੀ ਵਿੱਚ ਪਹੁੰਚਦੇ ਸੀਗੇ, ਤੇ ਸਿੰਗਲ ਰੋਡ ਹੋਣ ਕਰਕੇ ਕਾਫੀ ਦਿੱਕਤ ਹੁੰਦੀ ਸੀ।
ਇਸ ਰੋਡ ਤੇ ਇਹਨਾਂ ਨੇ ਦੋ ਗੁਰਦੁਆਰੇ ਮੈਂਸ਼ਨ ਕੀਤੇ ਆ, ਜਦਕਿ ਸੱਤ ਗੁਰਦੁਆਰੇ ਹੈਗੇ ਜੀ ਇਸ ਰੋਡ ਦੇ ਉੱਪਰ। ਸੱਤ ਸੱਤੋਂ ਦੇ ਸੱਤੋਂ ਇਤਿਹਾਸਿਕ ਗੁਰਦੁਆਰੇ ਆ, ਜਿਨ੍ਹਾਂ ਨੂੰ ਇਹ ਪ੍ਰੋਜੈਕਟ ਜਿਹੜਾ ਨਾ ਈਜ਼ੀ ਕਨੈਕਟੀਵਿਟੀ ਦੇਗਾ, ਸ਼ਰਧਾਲੂਆਂ ਨੂੰ, ਪਿਲਗ੍ਰਿਮਸ ਨੂੰ ਆਉਣ ਲਈ ਰਾਹਤ ਮਿਲੇਗੀ। ਇਹ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ ਜੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ, ਜਿਨ੍ਹਾਂ ਦੇ ਐਫਰਟ ਰਾਹੀਂ ਇਹਨਾਂ ਨੇ ਮੁੱਦਾ ਉਠਾਇਆ ਚੰਡੀਗੜ੍ਹ ਜਾ ਕੇ, ਭਗਵੰਤ ਮਾਨ ਸਰਕਾਰ ਕੋਲੋਂ ਇਹ ਰੋਡ ਪਵਾ- ਪਾਸ ਕਰਾਈ, ਸੱਤਰ ਕਰੋੜ ਦਾ ਪ੍ਰੋਜੈਕਟ ਪਾਸ ਹੋਇਆ ਜੀ। ਕੋਈ ਛੋਟਾ ਪ੍ਰੋਜੈਕਟ ਨਹੀਂ ਹੈ, ਇਹ ਮੱਚ ਨੀਡਡ ਰੋਡ ਸੀ। ਇਹ ਇੱਕ ਹੈਵੀ ਟ੍ਰੈਫਿਕ ਰੋਡ ਹੈਗੀ ਹੈ, ਜਿਹੜੀ ਅਸੀਂ ਆਉਣ ਜਾਣ 'ਚ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ, ਹਰ ਵੇਲੇ ਇੱਥੇ ਟ੍ਰੈਫਿਕ ਜੈਮ ਰਹਿੰਦਾ ਸੀ। ਇਸ ਲਈ ਅਸੀਂ ਤੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜੀ। ਇਹ ਜਿਹੜੇ ਹੁਣ ਜਿਹੜੇ ਵਾਅਦੇ ਕੀਤੇ ਸੀ, ਉਹ ਵਾਰੀ-ਵਾਰੀ ਹੁਣ ਪੂਰੇ ਹੋਣੇ ਸ਼ੁਰੂ ਹੋ ਗਏ ਆ। ਆਉਣ ਵਾਲੇ ਟਾਈਮ 'ਚ ਜਿਹੜਾ ਸਾਡਾ ਮਕਸਦ ਹੈਗਾ ਵਾ ਤੇਰਾਂ ਜ਼ੀਰੋ ਐਮਪੀ ਇਲੈਕਸ਼ਨਾਂ ਦੇ ਵਿੱਚ, ਉਹਨੂੰ ਅਚੀਵ ਕਰਨ ਦੇ ਵਿੱਚ ਇਹ ਪਹਿਲਾ ਇੱਕ ਨੀਂਹ ਪੱਥਰ ਹੈਗਾ ਜੀ। ਜਿਹੜੇ ਜਿਹੜੇ ਵਾਅਦੇ ਅਸੀਂ ਪੂਰੇ ਕੀਤੇ ਆ, ਉਹਨਾਂ ਬਿਹਾਫ ਤੇ ਹੀ ਅਸੀਂ ਸੀਟਾਂ ਮੰਗਣ ਜਾਣੀਆਂ, ਉਸੇ ਹਿਸਾਬ ਹਿਸਾਬ ਨਾਲ ਹੀ ਸਾਨੂੰ ਵੋਟਾਂ ਪੈਣੀਆਂ ਵਾ। ਅਸਲੀ ਅਸੀਂ ਭਗਵੰਤ ਮਾਨ ਸਰਕਾਰ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜੀ। ਉਹਨਾਂ ਨੇ ਵਾਅਦੇ ਆਪਣੇ ਪੂਰੇ ਕਰੀ ਜਾ ਰਹੇ ਆ, ਕਾਫੀ ਵਾਅਦੇ ਪੂਰੇ ਹੋ ਗਏ ਆ, ਬਾਕੀ ਵੀ ਪੂਰੇ ਹੋ ਜਾਣਗੇ।
ਸਰ, ਸੀਵਰੇਜ ਸਿਸਟਮ ਦਾ ਸੁਧਾਰ ਇੱਥੇ ਹੋਣਾ ਚਾਹੀਦਾ।
ਬਿਲਕੁਲ ਜੀ, ਸੀਵਰੇਜ ਸਿਸਟਮ ਦੀ ਬਹੁਤ ਜ਼ਿਆਦਾ ਲੋੜ ਹੈ। ਤਕਰੀਬਨ ਅੰਮ੍ਰਿਤਸਰ 'ਚ ਸਾਰੀਆਂ ਰੋਡਾਂ ਤੇ ਸੀਵਰੇਜ ਪੈ ਚੁੱਕਾ, ਇੱਕ ਸਾਡੀ ਤਰਨਤਾਰਨ ਰੋਡ ਰਹਿੰਦੀ ਹੈ ਤੇ ਮੈਨੂੰ ਆਸ ਹੈ ਈਟੀਓ ਸਾਹਿਬ ਸਾਡੇ ਬੜੇ ਦੂਰਦਰਸ਼ੀ ਨੇ ਤੇ ਉਹਨਾਂ ਨੇ ਇਹਦੇ ਬਾਰੇ ਜ਼ਰੂਰ ਵਿੱਚ ਕੁਝ ਨਾ ਕੁਝ ਵਿਚਾਰਿਆ ਹੋਏਗਾ ਜੀ।
ਸਰ, ਕਿੰਨਾ ਕੁ ਟਰੈਵਲ ਹੁੰਦਾ ਜੀ, ਆਉਣ ਜਾਣ ਤੁਹਾਡਾ ਕਿੰਨਾ ਕੁ ਰਹਿੰਦਾ ਅੰਮ੍ਰਿਤਸਰ ਤੋਂ ਤਰਨਤਾਰਨ ਵਿਚਾਲੇ?
ਸਾਡਾ ਡੇਲੀ ਡੇਲੀ ਰੂਟੀਨ ਹੀ ਹੈਗਾ ਜੀ, ਪੱਕਾ ਡੇਲ ਹੈ। ਔਰ ਆਮ ਤੌਰ ਤੇ ਅਕਸਰ ਹੀ ਟਾਹਲਾ ਸਾਹਿਬ ਗੁਰਦੁਆਰਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਮਾਨਤਾ ਹੈਗੀ ਹੈ, ਇਸ ਜਗ੍ਹਾ ਤੇ ਰਸ਼ ਲੱਗਾ ਹੀ ਰਹਿੰਦਾ ਹੈ, ਜਾਮ ਲੱਗਾ ਹੀ ਰਹਿੰਦਾ। ਕਈ ਵਾਰੀ ਸਾਨੂੰ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਅਸੀਂ ਇੱਥੇ ਫਸ ਜਾਂਦੇ ਹਾਂ, ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਇਹ ਪਰਮਾਤਮਾ ਨੇ ਮਿਹਰ ਕੀਤੀ ਹੈ, ਇਹ ਆਪ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ ਫੋਰ ਲੇਨ ਬਣਾਉਣ ਦਾ, ਤੇ ਮੈਂ ਸਮਝਦਾ ਕਿ ਇਹ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤ ਹੋਣ ਵਾਲੀ ਹੈ।
ਬਿਲਕੁਲ ਜੀ, ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤ ਹੋਣ ਜਾ ਰਹੀ। ਸਰ, ਕੀ ਸਮਝਦੇ ਹੋ ਜੀ, ਕਿੰਨੀ ਕੁ ਲੋੜ ਸੀਗੀ ਇਸ ਅ, ਚਾਰ ਮਾਰਗੀ ਸੜਕ ਦੀ?
ਇਹਦੀ ਬਹੁਤ ਲੋੜ ਸੀ ਜੀ। ਇਹ ਸਾਡੇ ਇੱਥੇ ਇਤਿਹਾਸਿਕ ਗੁਰਦੁਆਰੇ ਬਹੁਤ ਹੈਗੇ ਜੀ।
ਜੀ ਜੀ
ਇਹਦੇ ਨਾਲ ਲੱਗਦਾ ਪਿੰਡ ਵਰਪਾਲ ਆ, ਵਰਪਾਲ ਦੇ ਵਿੱਚ ਪੰਤਾਲੀ ਗੁਰਦੁਆਰੇ ਆ ਜੀ। ਬਾਕੀ ਇਹ ਵੀ ਇਤਿਹਾਸਿਕ ਗੁਰਦੁਆਰੇ ਆ। ਐਤਵਾਰ ਨੂੰ ਬਹੁਤ ਜ਼ਿਆਦਾ ਦੂਰੋਂ ਨੇੜਿਓਂ ਸੰਗਤ ਆਉਂਦੀ ਆ ਜੀ, ਬਹੁਤ ਜ਼ਿਆਦਾ ਦਿੱਕਤ ਆ ਜੀ। ਸਵੇਰੇ ਅੱਠ ਵਜੇ ਦਾ ਜਾਮ ਲੱਗ ਜਾਂਦਾ, ਰਾਤ ਨੂੰ ਅੱਠ ਵਜੇ ਖੁੱਲਦਾ ਜੀ।
ਮਤਲਬ ਕਾਫੀ ਜ਼ਿਆਦਾ ਆਵਾਜਾਈ ਹੈ ਸੜਕ ਤੇ,
ਬਹੁਤ ਜ਼ਿਆਦਾ ਆਵਾਜਾਈ ਆ ਜੀ। ਇਹ ਸਾਰੇ ਇਤਿਹਾਸਿਕ ਗੁਰਦੁਆਰੇ ਆ, ਬਾਹਰੋਂ ਸੰਗਤ ਬਹੁਤ ਆਉਂਦੀ ਆ ਜੀ ਦਰਸ਼ਨਾਂ ਨੂੰ, ਤੇ ਉਹਨਾਂ ਨੂੰ ਬੜੀ ਇਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜੀ।
ਪਰ ਹੁਣ ਸੰਗਤਾਂ ਦੀ ਰਾਹ ਸੁਖਾਲੀ ਹੋਣ ਜਾ ਰਹੀ ਹੈ।
ਹਾਂਜੀ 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 ਅਸੀਂ ਬਹੁਤ ਆਪ ਸਰਕਾਰ ਦੇ ਅਸੀਂ ਧੰਨਵਾਦ ਆ ਜੀ। ਹਾਂਜੀ ਹਾਂਜੀ ਭਗਵੰਤ ਮਾਨ ਦੇ, ਈਡੀਓ ਸਾਹਿਬ ਦੇ।
ਤੁਹਾਡੇ ਚਿਹਰੇ ਤੇ ਬਹੁਤ ਖੁਸ਼ੀ ਹੈ।
ਹਾਂਜੀ ਹਾਂਜੀ ਬਹੁਤ ਖੁਸ਼ੀ ਆ ਜੀ, ਬਹੁਤ ਜੀ। ਸਾਡੀ ਵੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਡੇ ਰੋਡ ਤੇ ਸੁਣੀ ਗਈ ਆ ਜੀ।
ਜੀ ਸਰ, ਕੀ ਕਹੋਗੇ ਜੀ, ਅ, ਕਾਫੀ ਜ਼ਿਆਦਾ ਡਿਮਾਂਡ ਸੀਗੀ ਲੋਕਾਂ ਦੀ ਔਰ ਬੜੀ ਪੁਰਾਣੀ ਡਿਮਾਂਡ ਸੀਗੀ ਜਿਹੜੀ ਅੱਜ ਬੂਰ ਪੈਣ ਜਾ ਰਿਹਾ ਡਿਮਾਂਡ ਨੂੰ।
ਬਿਲਕੁਲ ਜੀ, ਤੁਹਾਡੇ ਮਾਧਿਅਮ ਰਾਹੀਂ ਇਹ ਜੋ ਸੁਨੇਹਾ ਜੀ ਇਹੀ ਆ ਕਿ ਮੈਂ ਅਕਸਰ ਕਿਹਾ ਕਰਦਾ, ਨੀਅਤ ਸਾਫ਼ ਹੋਵੇ ਤੇ ਨੀਤੀਆਂ ਆਪਣੇ ਆਪ ਹੀ ਸਾਫ਼ ਬਣਦੀਆਂ ਨੇ। ਸੋ ਇਹ ਮਾਨ ਸਰਕਾਰ ਜਿਹੜੀ ਆਈ ਹੈ, ਇੱਕ ਚੰਗੀ ਨੀਅਤ ਦੇ ਨਾਲ ਆਈ ਹੈ, ਚੰਗੀਆਂ ਨੀਤੀਆਂ ਬਣਾ ਰਹੀ ਹੈ। ਇਹ ਦੋਨੋਂ ਇਤਿਹਾਸਕ ਜਗ੍ਹਾ ਜੀ ਦੋਨੇ, ਇੱਕ ਬੰਨੇ ਸ੍ਰੀ ਤਰਨਤਾਰਨ ਸਾਹਿਬ ਹੈ ਤੇ ਇਸ ਬੰਨੇ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਔਰ ਦੋਨਾਂ ਨੂੰ ਜੋੜਨ ਵਾਲੀ ਸੜਕ ਸੀ ਜਿਹੜੀ ਬੜੇ ਚਿਰ ਤੋਂ ਲੋਕਾਂ ਦੀ ਜਿਹੜੀ ਡਿਮਾਂਡ ਸੀ ਔਰ ਬਹੁਤ ਜ਼ਿਆਦਾ ਜਾਣੀ ਚੱਲਦੀ ਆ। ਅੱਗੋਂ ਇਹ ਬਠਿੰਡੇ ਵੱਲ ਨੂੰ ਨਿਕਲ ਜਾਂਦੀ ਹੈ, ਦਿੱਲੀ ਵੱਲ ਨੂੰ ਨਿਕਲ ਜਾਂਦੀ ਹੈ, ਮੋਗੇ ਵੱਲ ਨੂੰ ਨਿਕਲ ਜਾਂਦੀ ਹੈ। ਬਹੁਤ ਜ਼ਿਆਦਾ ਯਾਨੀ ਕਿ ਇਸ ਰੋਡ ਤੇ ਸਫ਼ਰ ਹੈ। ਸੋ ਇਹ ਸੜਕ ਬਹੁਤ ਛੋਟੀ ਸੀ, ਜਿੰਨੇ ਇੱਥੇ ਯਾਨੀ ਕਿ ਵਹੀਕਲ ਨੇ ਉਸ ਹਿਸਾਬ ਨਾਲ ਬਹੁਤ ਛੋਟੀ ਸੜਕ ਸੀ।
ਜੀ।
ਇਹ ਵਧਾਈ ਦੇ ਪਾਤਰ ਨੇ ਮਾਨ ਸਾਹਿਬ ਤੇ ਵਧਾਈ ਦੇ ਪਾਤਰ ਨੇ ਸਾਡੇ ਈਟੀਓ ਸਾਹਿਬ, ਬਹੁਤ ਦੂਰ ਅੰਦੇਸ਼ੀ ਵਾਲੇ ਮੰਤਰੀ ਨੇ। ਦੇਖੋ, ਜੋ ਕਿਹਾ ਲੋਕਾਂ ਨੂੰ, ਜੋ ਗਰੰਟੀਆਂ ਦਿੱਤੀਆਂ, ਉਹ ਅੱਜ ਪੂਰੀਆਂ ਹੋਣ ਜਾ ਰਹੀਆਂ ਔਰ ਹੌਲੀ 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 ਸਾਰੀਆਂ ਗਰੰਟੀਆਂ ਪੂਰੀਆਂ ਹੋ ਰਹੀਆਂ ਵਾ ਔਰ ਬਹੁਤ ਜਲਦੀ। ਤੁਹਾਡਾ ਧੰਨਵਾਦ, ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇਸ ਚੀਜ਼ ਦੀ ਬਹੁਤ ਬਹੁਤ ਵਧਾਈ।
ਤਾਂ ਬਿਲਕੁਲ ਜੀ, ਬਿਲਕੁਲ ਜੀ, ਬਹੁਤ ਵੱਡੀ ਜਿਹੜੀ ਡਿਮਾਂਡ ਸੀ, ਵੱਡੇ ਸਮੇਂ ਤੋਂ ਜਿਹੜੀ ਕਿ ਲਟਕਦੀ ਡਿਮਾਂਡ ਸੀਗੀ ਲੋਕਾਂ ਦੀ, ਉਹ ਡਿਮਾਂਡ ਅੱਜ ਪੂਰੀ ਹੋਣ ਜਾ ਰਹੀ ਹੈ। ਤੇ ਹਰਭਜਨ ਸਿੰਘ ਈਟੀਓ ਜਿਹੜੇ ਕਿ ਇੱਥੇ ਹੁਣ ਕੁਝ ਸਮੇਂ ਬਾਅਦ ਹੀ ਇਸ ਸੜਕ ਨੂੰ ਫੋਰ ਲੇਨ ਜਿਹੜੀ ਕਰਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਤੇ ਜਿਸ ਤੋਂ ਬਾਅਦ ਜਦੋਂ ਇਹ ਸੜਕ ਲੋਕਾਂ ਨੂੰ ਸਮਰਪਿਤ ਕੀਤੀ ਜਾਵੇਗੀ ਤਾਂ ਵੱਡੀ ਰਾਹਤ ਹੋਵੇਗੀ ਲੋਕਾਂ ਨੂੰ ਜਿਹੜੇ ਕਿ ਅੰਮ੍ਰਿਤਸਰ ਤੋਂ ਸ਼੍ਰੀ ਤਰਨਤਾਰਨ ਸਾਹਿਬ ਦੇ ਦਰਮਿਆਨ ਜਿਹੜੇ ਕਿ ਟਰੈਵਲ ਕਰਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।